ਸਤਿ ਸ੍ਰੀ ਆਕਾਲ ਦੋਸਤੋ, ਮੈਂ ਤੁਹਾਡਾ ਆਪਣਾ ਗੀਤਕਾਰ ਤੇ ਲਿਖਾਰੀ ਮਾਨ ਭੈਣੀ ਬਾਘੇ ਵਾਲਾ। ਦੋਸਤੋ, ਮੇਰਾ ਨਾਂ ਅਵਤਾਰ ਸਿੰਘ ਹੈ। ਮੇਰਾ ਪਿੰਡ ਮਾਨਸਾ ਬਠਿੰਡਾ ਰੋਡ ਤੇ ਪਿੰਡ ਭੈਣੀ ਬਾਘਾ ਹੈ। ਸੋ ਇਹ ਆਪਣਾ ਚੈਨਲ ਹੈ Dhart Punjab Di। ਇੱਕ ਆਪਣਾ ਫੇਸਬੁੱਕ ਪੇਜ ਹੈ Dhart Punjab Di ਨਾਂ ਤੇ, ਜਿਸ ਤੇ ਆਪਾਂ ਸਾਫ ਸੁਥਰੀਆਂ ਗੀਤ, ਕਵਿਤਾਵਾਂ ਅਤੇ ਹੋਰ ਲਿਖਤਾਂ ਸਾਂਝੀਆਂ ਕਰਦੇ ਹਾਂ। ਸੋ ਕਿਰਪਾ ਕਰਕੇ ਮੈਂ ਬੇਨਤੀ ਕਰੂੰਗਾ ਕਿ ਤੁਸੀਂ ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਅਸੀਂ ਰੋਜ਼ ਇੱਕ ਗੀਤ, ਕਵਿਤਾ ਇਸ ਚੈਨਲ ਤੇ ਸਾਂਝੀ ਕਰਦੇ ਹਾਂ। ਸੋ ਬੇਨਤੀ ਹੈ ਭਾਈ ਕਿ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ, ਤਾਂ ਕਿ ਅਸੀਂ ਤੁਹਾਡੀ ਹੱਲਾਸ਼ੇਰੀ ਨਾਲ, ਤੁਹਾਡੀ ਸ਼ਾਬਾਸ਼ੀ ਨਾਲ ਅਸੀਂ ਵਧੀਆ ਲਿਖ ਸਕੀਏ, ਵਧੀਆ ਕੰਮ ਕਰ ਸਕੀਏ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਕੁਛ ਚੰਗੀਆਂ ਲਿਖਤਾਂ, ਚੰਗੇ ਗੀਤ, ਕਵਿਤਾਵਾਂ ਦੇ ਰੂਪ ਦੇ ਵਿੱਚ ਅਸੀਂ ਪੰਜਾਬ ਪੰਜਾਬੀ ਦੀ ਸੇਵਾ ਕਰ ਸਕੀਏ, ਜਿਹੜਾ ਤੁਹਾਡੀ ਹੱਲਾਸ਼ੇਰੀ ਅਤੇ ਸਹਿਯੋਗ ਨਾਲ ਹੀ ਸੰਭਵ ਹੈ। ਸੋ ਮੈਂ ਇਸ ਟਾਈਮ ਤੁਹਾਡੇ ਨਾਲ ਲਾਈਵ ਗੱਲਬਾਤ ਕਰ ਰਿਹਾ। ਅਸੀਂ ਇਹ ਸੋਚ ਰਹੇ ਹਾਂ ਕਿ ਹੁਣ ਇੱਕ ਕਿਤਾਬ ਛਪਵਾਈ ਜਾਵੇ। ਕਿਰਪਾ ਕਰਕੇ ਤੁਸੀਂ ਸਾਰਿਆਂ ਨੇ ਆਪਣੇ ਆਪਣੇ ਵਿਚਾਰ ਇਸ ਵਿਸ਼ੇ ਦੇ ਸੰਬੰਧ ਦੇ ਵਿੱਚ ਸਾਂਝੇ ਕਰਨੇ, ਸਾਰਿਆਂ ਨੇ ਆਪਣੀ ਆਪਣੀ ਰਾਏ ਦੇਣੀ ਕਿ ਕਿਤਾਬ ਦੇ ਵਿੱਚ ਕਿਹੋ ਜਿਹੇ ਵਿਸ਼ੇ ਰੱਖੇ ਜਾਣ, ਕਿੱਥੋਂ ਛਪਵਾਈ ਜਾਵੇ।
ਉਹ ਸਾਰੀ ਆਪਣੀ ਰਾਏ, ਜਾਣਕਾਰੀ ਜੋ ਜੋ ਸਾਡੇ ਵੀਰ ਰੱਖਦੇ ਨੇ, ਉਹ ਆਪਣੀ ਸਾਂਝੀ ਕਰਨ। ਸੋ ਦੋ ਸੱਜਣ ਸਾਡੇ ਨਾਲ ਜੁੜੇ ਹਨ, ਉਹਨਾਂ ਨੂੰ ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਪਿਆਰ ਸਤਿਕਾਰ ਮੇਰੇ ਵੱਲੋਂ। ਸੋ ਦੋਸਤੋ, ਅਸੀਂ ਪਰਮਾਤਮਾ ਨੇ ਸਾਨੂੰ ਇੱਕ ਕਲਮ ਦੀ ਦਾਤ ਬਖਸ਼ੀ ਹੈ, ਕਿਉਂਕਿ ਕਲਮ ਹੈ ਜਿਹੜੀ ਉਹ ਕਿਸੇ ਹਥਿਆਰਾਂ ਤੋਂ ਜਾਂ ਹੋਰ ਕਿਤੇ ਵੱਧ ਤਾਕਤਵਰ ਹੈ। ਜੋ ਕੰਮ ਕਲਮ ਕਰ ਸਕਦੀ ਹੈ, ਉਹ ਹੋਰ ਕੁਝ ਵੀ ਨਹੀਂ ਕਰ ਸਕਦਾ। ਸਾਡੀ ਕੋਸ਼ਿਸ਼ ਹੈ ਸਾਡੇ ਸਮਾਜ ਨੂੰ, ਪੰਜਾਬ ਵਾਸੀਆਂ ਨੂੰ ਵਧੀਆ ਸਾਫ ਸੁਥਰੀਆਂ ਸੋਹਣੀਆਂ ਲਿਖਤਾਂ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਲੈ ਕੇ ਆਈਏ, ਜਿਹੜੀਆਂ ਸਾਡੀ ਜਵਾਨੀ ਨੂੰ, ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਵਧੀਆ ਸੇਧ ਦੇਣ, ਕੁਝ ਸਿੱਖਣ ਨੂੰ ਮਿਲੇ। ਇਹੋ ਜਿਹੇ ਵਿਚਾਰ ਅਤੇ ਸੋਚ ਲੈ ਕੇ ਅਸੀਂ ਚੱਲੇ ਹੋਏ ਹਾਂ। ਕਾਫੀ ਕੁਝ ਲਿਖ ਚੁੱਕੇ ਹਾਂ, ਕਾਫੀ ਕੁਝ ਲਿਖਣਾ ਹੈ, ਪਰ ਹੁਣ ਕਈ ਸੱਜਣਾਂ ਵੱਲੋਂ ਬੇਨਤੀ ਕਰਨ ਤੇ ਅਸੀਂ ਇਹ ਕਿਤਾਬ ਛਪਾਉਣ ਦਾ ਉੱਦਮ ਉਪਰਾਲਾ ਕਰ ਰਹੇ ਹਾਂ। ਸੋ ਮੈਂ ਤੁਹਾਡੇ ਨਾਲ ਇੱਕ ਕਵਿਤਾ ਸਾਂਝੀ ਕਰ ਲਵਾਂ। ਅੱਜ ਇਨਸਾਨ ਇਨਸਾਨ ਦਾ ਹੈ ਵੈਰੀ, ਅੱਜ ਇਨਸਾਨ ਇਨਸਾਨ ਦਾ ਹੈ ਵੈਰੀ, ਹਰ ਵੇਲੇ ਹੀ ਕਰੇ ਮੈਂ ਮੇਰੀ। ਸਾਰਾ ਦਿਨ ਹੀ ਕਹੀ ਤੇ ਟੁੱਕ ਖਾਵੇ, ਸਾਰਾ ਦਿਨ ਹੀ ਕਹੀ ਤੇ ਟੁੱਕ ਖਾਵੇ, ਕਾਹਦਾ ਹੰਕਾਰ ਜਦੋਂ ਤੂੰ ਮੁੱਕ ਜਾਵੇਂ। ਛੱਡ ਜਾਣਾ ਏ ਤੂੰ ਵੀ ਜੱਗ ਯਾਰਾ, ਛੱਡ ਜਾਣਾ ਏ ਤੂੰ ਵੀ ਜੱਗ ਯਾਰਾ, ਰੱਖ ਸੰਭਾਲ ਕੇ ਆਪਦੀ ਪੱਗ ਯਾਰਾ।
ਖੌਰੇ ਲੱਗੀ ਐ ਤੈਨੂੰ ਕਾਹਦੀ ਅੱਗ ਯਾਰਾ, ਸੋ ਖੌਰੇ ਲੱਗੀ ਐ ਕਾਹਦੀ ਅੱਗ ਤੈਨੂੰ, ਕਰਤੂਤਾਂ ਕਰਦੇ ਨੂੰ ਦੇਖਦਾ ਰੱਬ ਤੈਨੂੰ। ਨਾ ਸਾਰਾ ਦਿਨ ਐਵੇਂ ਮਰਿਆ ਕਰ, ਨਾ ਸਾਰਾ ਦਿਨ ਐਵੇਂ ਮਰਿਆ ਕਰ, ਕਦੇ ਤਾਂ ਬਹਿ ਕੇ ਹਰ ਹਰ ਕਰਿਆ ਕਰ। ਇੱਥੇ ਗਦ ਨੀ ਗੱਡੇ ਤੇਰੇ ਓਏ, ਇੱਥੇ ਗਦ ਨੀ ਗੱਡੇ ਤੇਰੇ ਓਏ, ਕੁਛ ਨਾਲ ਨਹੀਂ ਜਾਣਾ ਤੇਰੇ ਓਏ। ਇੱਕ ਦਿਨ ਹੋਊ ਜਦੋਂ ਹਿਸਾਬ ਤੇਰਾ, ਇੱਕ ਦਿਨ ਹੋਊ ਜਦੋਂ ਹਿਸਾਬ ਤੇਰਾ, ਜੇ ਲੇਖਾ ਨਿਕਲਿਆ ਖਰਾਬ ਤੇਰਾ, ਜੇ ਲੇਖਾ ਨਿਕਲਿਆ ਖਰਾਬ ਤੇਰਾ। ਜਿਨ੍ਹਾਂ ਲਈ ਕਰਦਾ ਪਾਪ ਇੰਨਾ, ਜਿਨ੍ਹਾਂ ਲਈ ਕਰਦਾ ਪਾਪ ਇੰਨਾ, ਆਖਰ ਕਿਸੇ ਨਹੀਂ ਦੇਣਾ ਸਾਥ ਉਹਨਾਂ। ਨਹੀਂ ਖਲਕਤ ਫਾਹੇ ਟੰਗੀ ਦੀ, ਨਹੀਂ ਖਲਕਤ ਫਾਹੇ ਟੰਗੀ ਦੀ, ਸੁੱਖ ਮਾਨਾ ਸਭ ਦੀ ਮੰਗੀ ਦੀ। ਕੋਈ ਚੰਗਾ ਕਰਮ ਕਮਾ ਬੰਦਿਆ, ਕੋਈ ਚੰਗਾ ਕਰਮ ਕਮਾ ਬੰਦਿਆ, ਦੁਨੀਆ ਤੋਂ ਸੌਖਾ ਜਾ ਬੰਦਿਆ, ਦੁਨੀਆ ਤੋਂ ਸੌਖਾ ਜਾ ਬੰਦਿਆ, ਦੁਨੀਆ ਤੋਂ ਸੌਖਾ ਜਾ ਬੰਦਿਆ। ਸੋ ਮਿੱਤਰ ਪਿਆਰਿਓ, ਇਹੋ ਜਿਹੀਆਂ ਧਾਰਮਿਕ, ਸਮਾਜਿਕ ਅਤੇ ਹੋਰ ਲਿਖਤਾਂ ਪੜ੍ਹਨ ਦੇ ਲਈ, ਸੁਣਨ ਦੇ ਲਈ ਤੁਸੀਂ ਵੱਧ ਤੋਂ ਵੱਧ ਸਾਡੇ ਇਸ ਚੈਨਲ ਨਾਲ ਜੁੜੋ। ਚੈਨਲ ਨੂੰ Dhart Punjab Di channel ਅੰਗਰੇਜ਼ੀ ਵਿੱਚ ਲਿਖ ਕੇ ਤੁਸੀਂ ਸਰਚ ਕਰੋਗੇ ਤਾਂ ਆਪਣਾ ਇਹ ਚੈਨਲ ਸਾਹਮਣੇ ਆ ਜਾਵੇਗਾ ਅਤੇ ਤੁਸੀਂ ਵੱਧ ਤੋਂ ਵੱਧ ਸਾਡਾ ਸਹਿਯੋਗ ਕਰੋ ਤਾਂ ਕਿ ਅਸੀਂ ਤੁਹਾਡੇ ਹੱਲਾਸ਼ੇਰੀ ਦੇ ਨਾਲ ਆਪਾਂ ਹੁਣ ਇੱਕ ਕਵਿਤਾ ਹੋਰ ਤੁਹਾਡੇ ਨਾਲ ਸਾਂਝੀ ਕਰ ਲਵਾਂ, ਕਿਉਂਕਿ ਨਵੀਂ ਸਰਕਾਰ ਬਣੀ ਹੈ। ਨਵੀਂ ਸਰਕਾਰ ਤੋਂ ਸਾਨੂੰ ਕੀ ਉਮੀਦਾਂ ਨੇ, ਉਹ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਹੁਣ ਜਿਹੜੀ ਵੀ ਨਵੀਂ ਸਰਕਾਰ ਆਵੇ, ਹੁਣ ਜਿਹੜੀ ਵੀ ਨਵੀਂ ਸਰਕਾਰ ਆਵੇ, ਕਰਕੇ ਉਹ ਇਹ ਸੋਚ ਵਿਚਾਰ ਆਵੇ। ਹੁਣ ਲੁੱਟਣ ਕੁੱਟਣ ਦਾ ਉਹ ਛੱਡ ਖਿਆਲ ਆਵੇ, ਹੁਣ ਲੁੱਟਣ ਕੁੱਟਣ ਦਾ ਉਹ ਛੱਡ ਖਿਆਲ ਆਵੇ, ਟਾਕਰਾ ਕਰਨਗੇ ਲੋਕ ਹੁਣ ਆਪਣਾ ਆਪ ਸੰਭਾਲ ਆਵੇ।
ਹੁਣ ਬਹਾਨੇਬਾਜ਼ੀ ਖਾਲੀ ਖਜ਼ਾਨੇ ਦੀ ਨਾ ਲਾਵੇ। ਹੁਣ ਬਹਾਨੇਬਾਜ਼ੀ ਖਾਲੀ ਖਜ਼ਾਨੇ ਦੀ ਨਾ ਲਾਵੇ। ਲੋਕਾਂ ਦੀ ਕਮਾਈ ਨੂੰ ਹੁਣ ਚੂਨੇ ਵੀ ਨਾ ਲਾਵੇ। ਬੇਰੁਜ਼ਗਾਰੀ ਭ੍ਰਿਸ਼ਟਾਚਾਰੀ ਨੂੰ ਵੀ ਨੱਥ ਮਾਰੇ। ਬੇਰੁਜ਼ਗਾਰੀ ਭ੍ਰਿਸ਼ਟਾਚਾਰੀ ਨੂੰ ਵੀ ਨੱਥ ਮਾਰੇ। ਨਾ ਝੂਠ ਤੂਫਾਨ ਦੇ ਵੱਡੇ ਵੱਡੇ ਗੱਫ ਮਾਰੇ। ਵਿਸਥਾਰ ਵਿਕਾਸ ਵੀ ਤੇਜ਼ੀ ਦੇ ਨਾਲ ਹੋਵੇ। ਵਿਸਥਾਰ ਵਿਕਾਸ ਵੀ ਤੇਜ਼ੀ ਦੇ ਨਾਲ ਹੋਵੇ। ਸਾਡਾ ਮੁੜ ਕੇ ਫੇਰ ਦੇਸ਼ ਖੁਸ਼ਹਾਲ ਹੋਵੇ। ਸਾਥ ਲੋਕਾਂ ਦਾ ਲਵੇ ਤੇ ਲੋਕਾਂ ਦਾ ਸਾਥ ਦੇਵੇ। ਸਾਥ ਲੋਕਾਂ ਦਾ ਲਵੇ ਤੇ ਲੋਕਾਂ ਦਾ ਸਾਥ ਦੇਵੇ। ਕੀ ਸਾਨੂੰ ਲੋੜ ਲੜਨ ਦੀ, ਹੱਕ ਜੇ ਸਾਡੇ ਆਪ ਦੇਵੇ। ਪਿਆਰ ਲਵੇ ਤੇ ਸਾਨੂੰ ਵੀ ਉਹ ਪਿਆਰ ਵੰਡੇ। ਪਿਆਰ ਲਵੇ ਤੇ ਸਾਨੂੰ ਵੀ ਉਹ ਪਿਆਰ ਵੰਡੇ। ਨਾ ਨਫ਼ਰਤਾਂ ਦੇ ਬੀਜ, ਨਾ ਹਥਿਆਰ ਵੰਡੇ। ਭੈਣੀ ਵਾਲਿਆ ਆਸ ਕੇ ਐਸੀ ਸਰਕਾਰ ਆਵੇ। ਭੈਣੀ ਵਾਲਿਆ ਆਸ ਕੇ ਐਸੀ ਸਰਕਾਰ ਆਵੇ। ਮੇਰੇ ਦੇਸ਼ 'ਚ ਮੁੜ ਕੇ ਫੇਰ ਉਹੀ ਬਹਾਰ ਆਵੇ। ਮੇਰੇ ਦੇਸ਼ 'ਚ ਮੁੜ ਕੇ ਉਹੀ ਬਹਾਰ ਆਵੇ। ਮੇਰੇ ਦੇਸ਼ 'ਚ ਮੁੜ ਕੇ ਫਿਰ ਉਹੀ ਬਹਾਰ ਆਵੇ। ਸੋ ਦੋਸਤੋ, ਤੁਹਾਨੂੰ ਇਹ ਸਾਡੀਆਂ ਲਿਖਤਾਂ ਕਿਵੇਂ ਲੱਗੀਆਂ, ਆਪਣੇ ਆਪਣੇ ਵਿਚਾਰ ਜ਼ਰੂਰ ਦੇਣੇ, ਜ਼ਰੂਰ ਸਾਨੂੰ। ਅਸੀਂ ਅਣਜਾਣ ਬੱਚੇ ਹਾਂ ਤੁਹਾਡੇ, ਸਾਨੂੰ ਸੇਧ ਦਿਓ, ਸਾਡੀਆਂ ਕਮੀਆਂ ਪੇਸ਼ੀਆਂ ਤੋਂ ਸਾਨੂੰ ਜਾਣੂ ਕਰਵਾਓ ਅਤੇ ਅਸੀਂ ਆਪਣੀਆਂ ਜਿਹੜੀਆਂ ਕਮੀਆਂ ਪੇਸ਼ੀਆਂ ਨੇ ਜਾਂ ਗਲਤੀਆਂ ਨੇ, ਉਹਨਾਂ ਨੂੰ ਦੂਰ ਕਰ ਸਕੀਏ। ਸੋ ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਦੁਬਾਰਾ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਿਉਂਦੇ ਵਸਦੇ ਰਹੋ, ਜੁਗ ਜੁਗ ਜੀਓ, ਖੁਸ਼ ਰਹੋ, ਆਬਾਦ ਰਹੋ।